ਹਾਂਜੀ ਦੋਸਤੋ ਮਿੱਤਰੋ, ਇੱਕ ਛੋਟਾ ਜਿਹਾ ਹੋਰ ਬਲੌਗ ਤੇ ਅੱਜ ਮੈਂ ਲੈ ਕੇ ਚੱਲਾਂ ਜੀ ਘੁਮਾਉਣ। ਨਿਆਣਿਆਂ ਨੂੰ ਕਹਿੰਦੇ ਘੁੰਮਣ ਜਾਣਾ, ਮੈਂ ਕਿਹਾ ਚਲੋ ਚੱਲ ਚੱਲਦੇ ਆ। ਤੇ ਤਿਆਰੀਆਂ ਚੱਲ ਪਈਆਂ ਆ ਵੀ ਕਿੱਦਾਂ ਸਨੋ ਨਾਲ ਬੁਰੇ ਹਾਲ ਹੋਏ ਪਏ ਆ। ਆਏ ਹਾਏ ਹਾਏ ਹਾਏ, ਦੇਖੋ ਤਾਂ ਹਾਲਾਤ। ਤੇ ਇੱਥੇ ਹੁਣ ਆਪਾਂ ਜਾਵਾਂਗੇ, ਜਾਇਓ ਹੌਲੀ ਹੌਲੀ। ਰਾਣੀ ਸੁੰਦਰਾ ਸਾਡੀ ਤਿਆਰ ਆ, ਗੱਡੀ ਦੀ ਗੱਲ ਕਰ ਰਿਹਾ। ਤੇ ਕਿਆ ਬਾਤ ਆ ਜੀ ਮਾਹੌਲ। ਲਓ ਜੀ, ਹੁਣ ਤੁਹਾਨੂੰ ਮੈਂ ਦਿਖਾਉਣਾ ਆਪਾਂ ਚੱਲੇ ਕਿੱਥੇ ਆ, ਪਹੁੰਚ ਕੇ ਦਿਖਾਊਂਗਾ, ਠੀਕ ਹੈ ਜੀ। ਵੀਡੀਓ 'ਚ ਬਣੇ ਰਹੋ, ਬਿਲਕੁਲ ਤੁਸੀਂ ਸਕਿਪ ਨਹੀਂ ਕਰਨੀ ਵੀਡੀਓ। ਵੀਡੀਓ ਦੇਖਿਆ ਕਰੋ ਯਾਰ, ਨਿੱਕੇ ਨਿੱਕੇ ਬਲੌਗ ਪਾਉਣੇ ਸ਼ੁਰੂ ਕੀਤੇ ਆ, ਸਪੋਰਟ ਕਰਿਆ ਕਰੋ, ਤਾਂ ਹੀ ਅੱਗੇ ਕੰਮ ਕਰਾਂਗੇ, ਤਾਂ ਹੀ ਚਾਰ ਪੈਸੇ ਬਣਨੇ ਆ, ਨਹੀਂ ਤਾਂ ਸੱਤਰ ਪਾਉਂਡ ਦਿਹਾੜੀ ਜੋਗੇ ਰਹਿਣ ਭਾਈ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਆਪਣੀ ਲੋਕੇਸ਼ਨ ਤੇ, ਤੇ ਪਾਰਕਿੰਗ 'ਚ ਲਾਤੀ ਆ ਗੱਡੀ। ਲਓ ਜੀ, ਕਿਆ ਬਾਤਾਂ। ਆਓ ਅਸੀਂ ਜਾਣਾ ਜੀ ਉੱਤੇ, ਇਹ ਆਓ ਦੇ ਗ੍ਰੈਵਿਟੀ, ਤੇ ਅੰਦਰੋਂ ਦਿਖਾਉਂਦੇ ਆ ਮਾਹੌਲ। ਬਣੇ ਰਹੋ ਵੀਡੀਓ ਦੇ ਵਿੱਚ, ਕਰਦੇ ਆ ਫਨ ਸ਼ਨ। ਹਾਂਜੀ ਦੋਸਤੋ, ਗੇਮਾਂ ਖੇਡ ਕੇ ਆ ਗਏ ਆ ਤੇ ਗੇਮਾਂ ਦਾ ਮਾਹੌਲ ਤੁਹਾਨੂੰ ਦਿਖਾ ਦਿੱਤਾ ਸਾਰਾ। ਤੇ ਹੁਣ ਅਸੀਂ ਚੱਲੇ ਮੈਕਡੀ। ਬੱਚੇ ਕਹਿੰਦੇ ਆ ਕੁਝ ਖਾਣਾ ਪੀਣਾ, ਅਸੀਂ ਮੈਕਡੀ ਖਵਾਵਾਂਗੇ ਇਹਨਾਂ ਨੂੰ। Thank.